ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਕੱਲ ਪੋਹ ਦੀ ਸੰਗਰਾਂਦ ਹੈ, ਭਾਵ ਕਿ ਪੋਹ ਮਹੀਨਾ ਸ਼ੁਰੂ ਹੋਣ ਵਾਲਾ ਹੈ। ਸਾਹਿਬਜ਼ਾਦਿਆਂ ਦੀ ਯਾਦ ਵਿੱਚ ਤੁਸੀਂ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਭੇਂਟ ਕਰ ਸਕਦੇ ਹੋ। ਇਸ ਲਈ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਤੁਹਾਡੇ ਪਰਿਵਾਰ ਨੂੰ ਕਦੇ ਵੀ ਕਿਸੇ ਵੀ ਦੁੱਖ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਅੱਜ ਪੋਹ ਦੀ ਸੰਗਰਾਂਦ ਵਾਲੇ ਦਿਨ ਰੋਟੀ ਦਾ ਇਹ ਇੱਕ ਉਪਾਅ ਕਰ ਲੈਂਦੇ ਹੋ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋ ਜਾਵੇਗੀ। ਤੁਸੀਂ ਚਾਹੇ ਤਾਂ ਸਾਧ ਸੰਗਤ ਜੀ ਇਸ ਉਪਾਅ ਨੂੰ ਅਜਮਾ ਕੇ ਵੀ ਵੇਖ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇਸ ਬਾਰੇ ਕੁਝ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ। ਸੋ ਸਾਧ ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਹਰ ਇੱਕ ਭੈਣ ਭਰਾ ਆਪਣੀ ਕਿਸੇ ਨਾ ਕਿਸੇ ਪ੍ਰੋਬਲਮ ਤੋਂ ਦੁਖੀ ਹੈ। ਕੋਈ ਸਾਧ ਸੰਗਤ ਜੀ ਗਰੀਬੀ ਤੋਂ ਦੁਖੀ ਹੈ ਤੇ ਕੋਈ ਆਪਣੇ ਧੀ ਪੁੱਤ ਦੇ ਪੁੱਠਿਆਂ ਕੰਮਾਂ ਤੋਂ ਦੁਖੀ ਹੈ, ਜਿਸ ਦੇ ਧੀ ਪੁੱਤਰ ਗਲਤ ਕੰਮਾਂ ਵਿੱਚ ਪਏ ਹੋਏ ਨੇ। ਕਿਸੇ ਦੇ ਬੱਚੇ ਕੋਈ ਆਪਣੇ ਮਾਤਾ ਪਿਤਾ ਦਾ ਕਹਿਣਾ ਨਹੀਂ ਮੰਨਦੇ, ਤੰਗ ਪਰੇਸ਼ਾਨ ਵੀ ਬਹੁਤ ਕਰਦੇ ਹਨ। ਜਾਂ ਫਿਰ ਸਾਧ ਸੰਗਤ ਜੀ ਨੌਕਰੀ ਨਹੀਂ ਮਿਲਦੀ, ਬਾਹਰ ਜਾਣ ਦਾ ਕੰਮ ਨਹੀਂ ਬਣਦਾ, ਪੜ੍ਹਾਈ ਦੇ ਵਿੱਚੋਂ ਵਧੀਆ ਨੰਬਰ ਲੈ ਕੇ ਬੱਚੇ ਪਾਸ ਨਹੀਂ ਹੁੰਦੇ। ਕਿਸੇ ਵੀ ਚੀਜ਼ ਨੂੰ ਲੈ ਕੇ ਸਾਧ ਸੰਗਤ ਜੀ ਅੱਜ ਦੇ ਸਮੇਂ ਵਿੱਚ ਹਰ ਇੱਕ ਭੈਣ ਭਰਾ ਦੁਖੀ ਹੈ। ਹਰ ਇੱਕ ਭੈਣ ਭਰਾ ਸਾਧ ਸੰਗਤ ਜੀ ਇਹ ਵੀ ਚਾਹੁੰਦਾ ਹੈ ਕਿ ਕੁਝ ਨਾ ਕੁਝ ਕੀਤਾ ਜਾਵੇ ਜਿਸ ਦੇ ਨਾਲ ਉਹਨਾਂ ਦੀਆਂ ਸਾਰੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇ। ਕਿਉਂਕਿ ਸਾਧ ਸੰਗਤ ਜੀ, ਜਦੋਂ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਹਨ ਤਾਂ ਮਨੁੱਖ ਹਰ ਪਾਸੇ ਜ਼ਰੂਰ ਭੱਜਦਾ ਹੈ, ਉਸ ਦਾ ਹੱਲ ਕੱਢਣ ਦੇ ਲਈ ਹਰ ਪਾਸੇ ਤੁਰਿਆ ਫਿਰਦਾ ਹੈ। ਜੋ ਵੀ ਉਸ ਨੂੰ ਕੋਈ ਸਲਾਹ ਦਿੰਦਾ ਹੈ, ਉਹ ਉਹੀ ਕੰਮ ਫਿਰ ਕਰਨ ਲੱਗ ਜਾਂਦਾ ਹੈ। ਇਸੇ ਨਾਲ ਹੀ ਸਾਧ ਸੰਗਤ ਜੀ ਕਈ ਭੈਣ ਭਰਾ ਇਹ ਵੀ ਸੋਚਦੇ ਹਨ, ਅਸੀਂ ਤਾਂ ਬਹੁਤ ਹੀ ਜ਼ਿਆਦਾ ਉਪਾਅ ਕਰ ਲਏ ਹਨ, ਸਭ ਕੁਝ ਕਰਕੇ ਵੇਖ ਲਿਆ ਹੈ, ਪਰ ਸਾਨੂੰ ਇਹਨਾਂ ਉਪਾਵਾਂ ਦੇ ਨਾਲ ਫਲ ਨਹੀਂ ਮਿਲਿਆ। ਤਾਂ ਸਾਧ ਸੰਗਤ ਜੀ, ਜ਼ਰੂਰੀ ਵੀ ਨਹੀਂ ਹੁੰਦਾ ਕਿ ਹਰੇਕ ਉਪਾਅ ਦੇ ਨਾਲ ਸਾਨੂੰ ਹਰ ਇੱਕ ਭੈਣ ਭਰਾ ਨੂੰ ਫਾਇਦਾ ਵੀ ਮਿਲ ਜਾਵੇ। ਸਾਧ ਸੰਗਤ ਜੀ, ਆਪਣੇ ਸਾਰਿਆਂ ਦੇ ਕਰਮ ਵੱਖੋ ਵੱਖਰੇ ਹੁੰਦੇ ਹਨ, ਆਪਣੇ ਸਾਰਿਆਂ ਦੇ ਗ੍ਰਹਿ ਵੀ ਵੱਖਰੇ ਹੁੰਦੇ ਹਨ। ਜਿਸ ਚੀਜ਼ ਤੋਂ ਸਾਨੂੰ ਫਲ ਮਿਲਣਾ ਹੈ ਉਹ ਆਪਣੇ ਕਰਮਾਂ ਤੇ ਕਿਸਮਤ ਦੇ ਮੁਤਾਬਿਕ ਹੀ ਹੁੰਦੀ ਹੈ। ਇਸ ਕਰਕੇ ਇਹ ਜੋ ਉਪਾਅ ਹਨ ਇਹ ਆਪਾਂ ਕਰ ਸਕਦੇ ਹਨ। ਇਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਸੰਗਤ ਜੀ ਨੁਕਸਾਨ ਨਹੀਂ ਪਹੁੰਚਾਉਂਦੇ। ਇਸ ਕਰਕੇ ਮਨੁੱਖ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਤਾਂ ਕਰਕੇ ਵੇਖ ਹੀ ਸਕਦਾ ਹੈ।
ਹੋ ਸਕਦਾ ਹੈ ਕਿ ਉਸ ਨੂੰ ਇਸ ਦਾ ਫਲ ਮਿਲ ਜਾਵੇ ਤੇ ਹੋ ਸਕਦਾ ਹੈ ਕਿ ਨਾ ਮਿਲੇ, ਪਰ ਉਸ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਇਹ ਉਪਾਅ ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਇਸ ਦਾ ਰਿਜ਼ਲਟ ਵੀ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਵੇਗਾ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਸੰਗਰਾਂਦ ਦੇ ਦਿਨ ਹੀ ਕਰ ਸਕਦੇ ਹੋ। ਕਿਸ ਤਰੀਕੇ ਤੇ ਕਿਸ ਵਿਧੀ ਦੇ ਨਾਲ ਕਰਨਾ ਹੈ, ਉਹ ਤੁਸੀਂ ਜਾਣਨ ਦੇ ਲਈ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜਿਵੇਂ ਸਾਧ ਸੰਗਤ ਜੀ ਤੁਹਾਡੀ ਰਸੋਈ ਦੇ ਵਿੱਚ ਸ਼ੱਕਰ ਹੈ ਜਾਂ ਗੁੜ ਹੈ ਜਾਂ ਫਿਰ ਚੀਨੀ ਹੈ, ਉਹਦੇ ਮਿੱਠੇ ਦੇ ਤੌਰ ਤੇ ਉਹ ਪਈ ਹੋਈ ਹੈ ਜਿਸ ਨੂੰ ਆਪਾਂ ਵਰਤਦੇ ਹਾਂ, ਜੋ ਤੁਹਾਡੇ ਖਾਣੇ ਵਿੱਚੋਂ ਮਿਠਾਸ ਲੈ ਕੇ ਆਉਂਦੀ ਹੈ। ਇਸ ਦੇ ਨਾਲ ਸਾਧ ਸੰਗਤ ਜੀ ਤੁਹਾਡੀ ਜ਼ਿੰਦਗੀ ਵਿੱਚ ਵੀ ਮਿਠਾਸ ਆ ਜਾਂਦੀ ਹੈ। ਤੁਹਾਡੇ ਘਰ ਦੀਆਂ ਸਾਰੀਆਂ ਮੁਸ਼ਕਿਲਾਂ, ਪਰੇਸ਼ਾਨੀਆਂ ਨੂੰ ਉਹ ਦੂਰ ਕਰ ਸਕਦੀ ਹੈ। ਤੇ ਜੋ ਇਹ ਉਪਾਅ ਸਾਧ ਸੰਗਤ ਜੀ ਤੁਸੀਂ ਸੰਗਰਾਂਦ ਦੇ ਦਿਨ ਕਰਨਾ ਹੈ, ਇਹ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਸ਼ਕਤੀਸ਼ਾਲੀ ਹੋ ਜਾਵੇਗਾ। ਇਸ ਉਪਾਅ ਨੂੰ ਤੁਸੀਂ ਤਿੰਨੇ ਹੀ ਇਸ ਉਪਾਅ ਨੂੰ ਤੁਸੀਂ ਤਿੰਨ ਵਾਰ ਵੀ ਕਰ ਸਕਦੇ ਹੋ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, ਬਿਨਾਂ ਨਾਗੇ ਤੋਂ। ਸਾਧ ਸੰਗਤ ਜੀ ਤੁਹਾਨੂੰ ਆਪੇ ਹੀ ਫਿਰ ਫਰਕ ਲੱਗਣਾ ਸ਼ੁਰੂ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਇਸ ਉਪਾਅ ਨੂੰ ਕਰਨਾ ਕਿਵੇਂ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਸਵੇਰੇ ਸਵੇਰੇ ਆਟੇ ਨੂੰ ਗੁੰਨ ਲਓ। ਇਸ ਤਰ੍ਹਾਂ ਸਾਧ ਸੰਗਤ ਜੀ ਆਟਾ ਗੁੰਨਣ ਦੇ ਸਮੇਂ ਆਟੇ ਦੇ ਵਿੱਚ ਸ਼ੱਕਰ ਜਾਂ ਗੁੜ ਮਿਲਾ ਦਿਓ, ਭਾਵ ਕਿ ਮਿੱਠਾ ਆਟਾ ਤੁਸੀਂ ਗੁੰਨ ਲੈਣਾ ਹੈ। ਉਸ ਆਟੇ ਦੇ ਵਿੱਚ ਸਾਧ ਸੰਗਤ ਜੀ ਫਿਰ ਤੁਸੀਂ ਤਿੰਨ ਚਾਰ ਪ੍ਰਸ਼ਾਦੇ ਤਿਆਰ ਕਰ ਲੈਣੇ ਹਨ। ਉਹਨਾਂ ਨੂੰ ਦੇਸੀ ਘਿਓ ਲਗਾ ਕੇ ਉਹਨਾਂ ਦੀ ਚੂਰੀ ਬਣਾ ਲਓ, ਜਾਂ ਫਿਰ ਸਾਧ ਸੰਗਤ ਜੀ ਤੁਸੀਂ ਉਹਨਾਂ ਪ੍ਰਸ਼ਾਦਿਆਂ ਦੇ ਛੋਟੇ-ਛੋਟੇ ਟੁਕੜੇ ਵੀ ਕਰ ਸਕਦੇ ਹੋ। ਜੋ ਤੁਸੀਂ ਚੂਰੀ ਜੇਕਰ ਨਹੀਂ ਬਣਾਉਣੀ ਤਾਂ ਤੁਸੀਂ ਟੁਕੜੇ ਕਰ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਜਿਹੜੀ ਤੁਸੀਂ ਮਿੱਠੀ ਰੋਟੀ ਬਣਾਈ ਹੈ ਜਾਂ ਉਸ ਤੋਂ ਬਾਅਦ ਤੁਸੀਂ ਚੂਰੀ ਕੁੱਟੀ ਹੈ, ਤਾਂ ਉਸ ਨੂੰ ਸਾਧ ਸੰਗਤ ਜੀ ਤੁਸੀਂ ਕਾਵਾਂ ਨੂੰ ਪਾ ਦੇਣਾ ਹੈ, ਚਿੜੀਆਂ ਨੂੰ ਪਾ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਕਾਂ ਨਹੀਂ ਆਉਂਦੇ ਤਾਂ ਤੁਸੀਂ ਆਪਣੀ ਛੱਤ ਤੇ ਇਸ ਨੂੰ ਰੱਖ ਕੇ ਆ ਸਕਦੇ ਹੋ। ਫਿਰ ਉੱਥੇ ਸਾਧ ਸੰਗਤ ਜੀ ਇਸ ਚੂਰੀ ਨੂੰ ਭਾਵ ਕਿ ਮਿੱਠੀ ਰੋਟੀ ਨੂੰ ਤੁਸੀਂ ਪਾ ਕੇ ਆ ਸਕਦੇ ਹੋ। ਫਿਰ ਸਾਧ ਸੰਗਤ ਜੀ ਜੇਕਰ ਤੁਹਾਨੂੰ ਕਿਤੇ ਵੀ ਪੰਛੀ ਦਿਖਾਈ ਨਹੀਂ ਦਿੰਦੇ ਤਾਂ ਤੁਸੀਂ ਕਿਸੇ ਖਾਲੀ ਜਿਹੀ ਜਗ੍ਹਾ ਵਿੱਚ ਰੱਖ ਕੇ ਆ ਸਕਦੇ ਹੋ, ਖੇਤਾਂ ਵਿੱਚ ਵੀ ਰੱਖ ਸਕਦੇ ਹੋ, ਜਿੱਥੇ ਕਿ ਇਸ ਪ੍ਰਸ਼ਾਦੇ ਨੂੰ ਭਾਵੇਂ ਕੁੱਤਾ ਛਕ ਜਾਵੇ ਤੇ ਭਾਵੇਂ ਕੋਈ ਜਾਨਵਰ ਖਾ ਜਾਵੇ। ਇਹ ਉਪਾਅ ਤੁਹਾਡੇ ਲਈ ਬੜਾ ਹੀ ਜ਼ਿਆਦਾ ਸ਼ਕਤੀਸ਼ਾਲੀ ਸਾਬਿਤ ਹੋ ਜਾਵੇਗਾ। ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ, ਤੁਹਾਡੀਆਂ ਪਰੇਸ਼ਾਨੀਆਂ ਤੇ ਮੁਸ਼ਕਿਲਾਂ ਦਾ ਹੱਲ ਹੋ ਜਾਵੇਗਾ। ਇਸ ਉਪਾਅ ਨੂੰ ਸਾਧ ਸੰਗਤ ਜੀ ਸਿਰਫ ਤੁਸੀਂ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਦੇ ਦਿਨ ਹੀ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਆਪਣੇ ਘਰ ਦੇ ਵਿੱਚ ਕਾਫੀ ਤਬਦੀਲੀ ਤੇ ਫਰਕ ਨਜ਼ਰ ਆਵੇਗਾ। ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਕਮੀ ਜਿਹੜੀ ਹੈ ਉਹ ਦੂਰ ਹੋ ਜਾਵੇਗੀ।
ਜਾਂ ਫਿਰ ਤੁਹਾਡੇ ਬਿਜ਼ਨਸ ਤੇ ਕਾਰੋਬਾਰ ਵਿੱਚ ਜਿਹੜੀਆਂ ਰੁਕਾਵਟਾਂ ਆ ਰਹੀਆਂ ਸਨ ਉਹ ਦੂਰ ਹੋ ਜਾਣਗੀਆਂ। ਤੁਹਾਡੇ ਘਰ ਦੇ ਵਿੱਚ ਕਲੇ ਕਲੇਸ਼ ਦੂਰ ਹੋ ਜਾਵੇਗਾ। ਕਹਿਣ ਤੋਂ ਭਾਵ ਸਾਧ ਸੰਗਤ ਜੀ, ਘਰ ਦੀ ਜੋ ਵੀ ਕੋਈ ਪ੍ਰੋਬਲਮ ਹੈ, ਮੁਸ਼ਕਿਲ ਹੈ, ਸਾਰੀਆਂ ਦੂਰ ਹੋ ਜਾਣਗੀਆਂ। ਇਸ ਦੇ ਨਾਲ ਸਾਧ ਸੰਗਤ ਜੀ, ਜਿਹੜੇ ਵੀ ਭੈਣ ਭਰਾਵਾਂ ਦਾ ਵਿਆਹ ਨਹੀਂ ਹੋ ਰਿਹਾ, ਰਿਸ਼ਤਿਆਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਹਨ, ਜੇਕਰ ਉਹ ਵੀ ਇਹ ਉਪਾਅ ਤਿੰਨ ਸ਼ੁੱਕਰਵਾਰ ਕਰਕੇ ਵੇਖ ਲੈਂਦੇ ਹਨ ਤਾਂ ਉਹਨਾਂ ਨੂੰ ਵੀ ਫਿਰ ਕਾਫੀ ਜ਼ਿਆਦਾ ਲਾਭ ਹੋ ਜਾਵੇਗਾ। ਸਾਧ ਸੰਗਤ ਜੀ, ਤੁਸੀਂ ਇਹ ਉਪਾਅ ਕਰਨਾ ਸ਼ੁਰੂ ਕਰ ਦਿਓਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਜੋ ਰਿਸ਼ਤੇ ਹਨ ਤੁਹਾਡੇ ਕੋਲ ਆਪ ਚੱਲ ਕੇ ਆਉਣਗੇ। ਪਰ ਸਾਧ ਸੰਗਤ ਜੀ, ਇਹ ਉਪਾਅ ਨੂੰ ਤੁਸੀਂ ਪੂਰੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕਰਨਾ ਹੈ। ਆਪਣੇ ਮਨ ਦੇ ਵਿੱਚ ਵਿਸ਼ਵਾਸ ਰੱਖ ਕੇ ਕਰੋ। ਸਾਧ ਸੰਗਤ ਜੀ, ਜਦੋਂ ਕੋਈ ਵੀ ਆਪਾਂ ਕੰਮ ਵਿਸ਼ਵਾਸ ਦੇ ਨਾਲ ਕਰਾਂਗੇ ਤਾਂ ਆਪਣਾ ਕਾਰਜ ਜ਼ਰੂਰ ਸਫਲ ਹੋ ਜਾਵੇਗਾ। ਜਦੋਂ ਵੀ ਸਾਧ ਸੰਗਤ ਜੀ ਤੁਸੀਂ ਇਹ ਉਪਾਅ ਕਰਨਾ ਹੈ, ਤੁਸੀਂ ਆਪਣੇ ਮਨ ਦੇ ਵਿੱਚ ਜ਼ਰੂਰ ਸੋਚਣਾ ਹੈ ਕਿ ਜੋ ਵੀ ਇਹ ਉਪਾਅ ਮੈਂ ਕਰ ਰਿਹਾ ਹਾਂ ਜਾਂ ਕਰ ਰਹੀ ਹਾਂ, ਇਸ ਦੇ ਨਾਲ ਮੇਰਾ ਜਿਹੜਾ ਵੀ ਦੁੱਖ ਹੈ, ਕਸ਼ਟ ਹੈ, ਉਹ ਜ਼ਰੂਰ ਦੂਰ ਹੋ ਜਾਵੇਗਾ। ਇਹ ਆਪਣੇ ਮਨ ਦੇ ਵਿੱਚ ਸੋਚਣਾ ਹੈ। ਇਸ ਦਾ ਫਲ ਫਿਰ ਮੈਨੂੰ ਜ਼ਰੂਰ ਮਿਲ ਜਾਵੇਗਾ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਇੱਕ ਹੋਰ ਕੰਮ ਇਸ ਤੋਂ ਇਲਾਵਾ ਜਿਹੜੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਰਿਸ਼ਤਾ ਨਹੀਂ ਹੋ ਰਿਹਾ, ਉਹਨਾਂ ਦੇ ਲਈ ਇੱਕ ਹੋਰ ਉਪਾਅ ਹੈ। ਤੁਹਾਡੇ ਘਰ ਦੇ ਵਿੱਚ ਕੋਈ ਕੌਲੀ ਜਾਂ ਕੋਈ ਗਲਾਸ ਤਾਂਬੇ ਦਾ ਜ਼ਰੂਰ ਹੋਵੇਗਾ। ਸਾਧ ਸੰਗਤ ਜੀ, ਉਸ ਨੂੰ ਭਰ ਕੇ ਪਾਣੀ ਦੇ ਨਾਲ ਤੁਸੀਂ ਆਪਣੇ ਸਿਰਹਾਣੇ ਰੱਖ ਕੇ ਸੌਂ ਜਾਣਾ ਹੈ। ਉਸ ਪਾਣੀ ਦੇ ਵਿੱਚ ਦੋ ਚਮਚੇ ਤੁਸੀਂ ਸ਼ੱਕਰ ਮਿਲਾ ਕੇ ਢੱਕ ਕੇ ਰੱਖ ਲਓ। ਸਵੇਰੇ ਉੱਠਦਿਆਂ ਸਾਰ ਹੀ ਤੁਸੀਂ ਇਸ ਪਾਣੀ ਨੂੰ ਪਰਮਾਤਮਾ ਦਾ ਨਾਮ ਲੈ ਕੇ ਪੀਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ, ਜੋ ਭਾਵੇਂ ਕੋਈ ਲੜਕਾ ਹੈ ਜਾਂ ਲੜਕੀ ਹੈ, ਉਹ ਵੀ ਕਰ ਸਕਦਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਬੜਾ ਜ਼ਿਆਦਾ ਫਾਇਦਾ ਹੋ ਜਾਵੇਗਾ। ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਜ਼ਿੰਦਗੀ ਵਿੱਚ ਤੁਹਾਡੇ ਪਹਿਲਾਂ ਨਾਲੋਂ ਕਿੰਨਾ ਜ਼ਿਆਦਾ ਬਦਲਾਵ ਹੋ ਚੁੱਕਿਆ ਹੈ। ਜਿਹੜੇ ਭੈਣ ਭਰਾ ਪਰੇਸ਼ਾਨ ਹਨ, ਰਿਸ਼ਤੇ ਨਹੀਂ ਸਨ ਹੋ ਰਹੇ, ਰਿਸ਼ਤੇ ਹੋਣੇ ਸ਼ੁਰੂ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਨੂੰ ਬੜਾ ਹੀ ਫਾਇਦਾ ਹੋਵੇਗਾ। ਸਾਧ ਸੰਗਤ ਜੀ, ਜਿਹੜੀ ਸ਼ੱਕਰ ਤੇ ਮਿਠਾਸ ਹੈ ਤੁਹਾਡੇ ਘਰ ਦੇ ਵਿੱਚ ਮਿਠਾਸ ਲੈ ਕੇ ਆਵੇਗੀ। ਕਹਿਣ ਤੋਂ ਭਾਵ ਕਿ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਸਾਧ ਸੰਗਤ ਜੀ, ਇਹ ਆਪਣੀ ਅੱਜ ਦੀ ਵੀਡੀਓ ਜਾਣੇ ਅਣਜਾਣੇ ਵਿੱਚ ਜੇਕਰ ਸਾਡੇ ਕੋਲੋਂ ਕੋਈ ਭੁੱਲ ਹੋ ਗਈ ਹੋਵੇ ਤਾਂ ਤੁਸੀਂ ਖਿਮਾ ਕਰ ਸਕਦੇ ਹੋ। ਸਾਧ ਸੰਗਤ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੋ।
ਸਾਧ ਸੰਗਤ ਜੀ, ਇੱਕ ਹੋਰ ਬੇਨਤੀ ਹੈ, ਇਸ ਉਪਾਅ ਨੂੰ ਤੁਸੀਂ ਕੋਈ ਵਹਿਮ ਭਰਮ ਦੇ ਨਾਲ ਨਹੀਂ ਜੋੜਨਾ। ਇਹ ਅਸੀਂ ਪੰਛੀਆਂ ਨੂੰ ਦਾਣਾ ਪਾਣੀ ਪਾ ਕੇ ਉਹਨਾਂ ਦੀਆਂ ਅਸੀਸਾਂ ਇਕੱਠੀਆਂ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਲੋਕ ਬੇਜ਼ੁਬਾਨਾਂ ਦੇ ਨਾਲ ਧੱਕਾ ਬੜਾ ਕਰਦੇ ਹਨ, ਪਰ ਉਹਨਾਂ ਨੂੰ ਖਾਣਾ ਖਵਾਉਣ ਵਾਲਾ ਕੋਈ ਕੋਈ ਹੁੰਦਾ ਹੈ, ਕਿਉਂਕਿ ਬੇਜ਼ੁਬਾਨਾਂ ਦੀ ਦਿੱਤੀ ਹੋਈ ਅਸੀਸ ਛੇਤੀ ਅਸਰ ਕਰਦੀ ਹੈ ਤੇ ਧੁਰ ਦਰਗਾਹ ਤੱਕ ਪਹੁੰਚ ਜਾਂਦੀ ਹੈ। ਸਾਡੇ ਵਿਗੜੇ ਹੋਏ ਸਾਰੇ ਕੰਮ ਬਣ ਜਾਣਗੇ ਜਿਹੜੇ ਰੁਕੇ ਹੋਏ ਕੰਮ ਹਨ। ਇਹ ਪਸ਼ੂ ਪੰਛੀ ਦੀਆਂ ਅਸੀਸਾਂ ਹਨ ਜੋ ਨੇਪਰੇ ਚੜ੍ਹ ਜਾਂਦੀਆਂ ਹਨ। ਤੁਸੀਂ ਵੱਧ ਤੋਂ ਵੱਧ ਦਾਨ ਪੁੰਨ ਕਰਿਆ ਕਰੋ ਤੇ ਗੁਰਬਾਣੀ ਦੇ ਨਾਲ ਜੁੜ ਜਾਓ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਗਰੀਬ ਹੈ ਜਿਸ ਦੇ ਘਰ ਰੋਟੀ ਟੁੱਕ ਦਾ ਵੀ ਨਹੀਂ ਸਰਦਾ, ਤਾਂ ਤੁਸੀਂ ਉਸ ਦੇ ਘਰ ਰਾਸ਼ਨ ਵੀ ਪਹੁੰਚਾ ਸਕਦੇ ਹੋ ਇਸ ਦਿਨ। ਫਿਰ ਵੇਖਣਾ ਉਹਦੀਆਂ ਅਸੀਸਾਂ ਦੇ ਨਾਲ ਵੀ ਤੁਸੀਂ ਪਰਮਾਤਮਾ ਦੇ ਘਰ ਵਿੱਚ ਨਾਮ ਖੱਟ ਲਓਗੇ, ਭਾਵ ਕਿ ਪਰਮਾਤਮਾ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ। ਹਮੇਸ਼ਾ ਹੀ ਸੋਚੋ ਕਿ ਗੁਰੂ ਵਾਲੇ ਬਣਨਾ ਹੈ ਤੇ ਸਰਬੱਤ ਦਾ ਭਲਾ ਹੀ ਸੋਚਣਾ ਹੈ ਤੇ ਹਮੇਸ਼ਾ ਅਰਦਾਸ ਵੀ ਸਰਬੱਤ ਦੇ ਭਲੇ ਦੀ ਕਰਨੀ ਹੈ। ਸਾਧ ਸੰਗਤ ਜੀ, ਧੰਨ ਧੰਨ ਅਮਰ ਸ਼ਹੀਦ baba deep singh ji ਸਾਰੇ ਹੀ ਭੈਣ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ਣ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।